ਇਹ ਆਮ ਮਰ ਗਿਆ 6.5 ਫੁੱਟ ਜਾਂ 6.75 ਫੁੱਟ ਕਰਾਹਾ ਹੁੰਦਾ, ਇਹ 8 ਫੁੱਟ ਕਰਾਹਾ ਹੈ।
ਅੱਛਾ,
ਮੰਨ ਕੇ ਚੱਲ ਵੀ ਜਿਹੜਾ ਕੰਮ ਘੰਟੇ ਦਾ ਤੁਹਾਡਾ ਆਹ, ਉਹ 40-45 ਮਿੰਟਾਂ ਹੀ ਕਰਨ ਦਾ। ਦੂਜੇ
ਤੇ ਪਰ ਜੇ ਤੁਸੀਂ ਕੋਈ ਤੁਹਾਡੇ ਰਾਹੀਂ ਕੋਈ ਆਉਂਦਾ, ਜੇ ਦਿਹਾੜੀ ਲਾਉਂਦਾ ਇੱਕ ਘੰਟਾ, ਆਪਾਂ ਉਹਨੂੰ ਫ੍ਰੀ ਲਾ ਕੇ। ਤੇ ਇੱਕ ਆਪਾਂ ਲਿਆਏ ਆ ਬਈ ਝੋਨੇ ਵਾਲੀ ਮਸ਼ੀਨ ਆ।
ਅੱਛਾ, DSR ਜਿਹੜੀ ਬਾਈ ਦੀ ਹੈ।
ਹਾਂ, ਉਹ ਮਤਲਬ 5 ਇੰਚ ਤੇ ਮਤਲਬ ਦਾਣੇ ਸਿੱਟੂਗੀ, 7 ਤੇ ਸਿੱਟੂਗੀ, 9 ਤੇ ਸਿੱਟੂ, 11 ਤੇ ਸਿੱਟੂਗੀ। ਉਹਦੇ 4 ਟ੍ਰਾਇਲ ਹੈ ਤੇ ਮਸ਼ੀਨ ਉਹ ਨਵੀਂ ਤਕਨੀਕ ਦੀ ਆਈ ਆ, ਹੁਣ ਹੀ ਆਈ ਆ।
ਠੀਕ ਹੈ, ਠੀਕ।
ਉਹ ਵੀ ਆਪਣੀ ਗਾਰੰਟੀ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gopi Gurpreet. ਮਿੱਤਰੋ, ਅੱਜ ਆਪਾਂ ਨਾ ਪਿੰਡ ਛੱਤੇਆਣੇ ਖੜੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਛੱਤੇਆਣਾ ਪਿੰਡ ਮੇਰਾ ਗਵਾਂਢੀ ਪਿੰਡ ਆ, ਮੇਰੇ ਪਿੰਡ ਤੋਂ 5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਆਪਾਂ ਬਾਈ ਗੁਰਦੀਪ ਪੰਚਾਇਤ ਮੈਂਬਰ ਕੋਲੇ ਖੜੇ ਆ ਤੇ ਇਹ ਨਾਲ ਬਾਈ ਆਪਣੇ ਖੜਾ ਲੱਖਾ ਹੈ, ਮੇਰੇ ਪਿੰਡੋਂ ਹੀ ਆ ਮੁੰਡਾ। ਤੇ ਬਾਈ ਹੋਰੇ ਨਾ ਖੇਤੀਬਾੜੀ ਦੇ ਸਾਰੇ ਸੰਦ ਹੀ ਲੈ ਕੇ ਆਏ ਆ, ਕੰਪਿਊਟਰ ਕਿਰਾਹਾ, ਮੂੰਗੀ ਬੀਜਣ ਵਾਲੀ ਮਸ਼ੀਨ, ਮੱਕੀ ਬੀਜਣ ਵਾਲੀ, ਵੱਢਣ ਵਾਲੀ ਮੱਕੀ, ਤੇ ਨਾਲ ਇੱਕ ਲਿਆਏ ਆ ਭਾਈ ਝੋਨਾ ਬੀਜਣ ਵਾਲੀ ਮਸ਼ੀਨ। ਤੇ ਬਾਈਆਂ ਨਾਲ ਆਪਾਂ ਨਾ ਗੱਲਬਾਤ ਕਰਦੇ ਆ ਸਾਰੀ, ਠੀਕ ਆ। ਇੱਕ ਤੁਹਾਨੂੰ ਮੈਂ ਪਹਿਲੀਆਂ 'ਚ ਦੱਸ ਦਿੰਦਾ ਵੀ ਇਹ ਜਿਹੜਾ ਕਰਾਹਾ, ਇਹਦਾ ਡਿਫਰੈਂਟ ਇਹ ਆ ਵੀ ਆਮ ਕਰਾਹੇ 6.5 ਫੁੱਟ ਹੁੰਦੇ ਆ, ਇਹ 8 ਫੁੱਟ ਆ। ਇਹਦੇ ਨਾਲ ਜਿਹੜਾ ਮੰਨ ਕੇ ਚੱਲੋ ਆ, ਜਿੱਥੇ ਵਾਹਨ 'ਚ ਘੰਟਾ ਲੱਗਣਾ ਉੱਥੇ ਹੋ ਸਕਦਾ 45 ਮਿੰਟ ਹੀ ਲੱਗਣ, ਇਹ ਕੰਮ ਜ਼ਿਆਦਾ ਨਿਮੇੜਦਾ। ਬਾਕੀ ਗੱਲਬਾਤ ਆਪਾਂ ਬਾਈ ਲੱਖੇ ਨਾਲ ਕਰਦੇ ਆ। ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਲੱਖੇ ਬਾਈ, ਆਪਣਾ ਇਹਦਾ ਪਹਿਲਾਂ ਤਾਂ ਐਂ ਦੱਸ ਕੀ ਬਈ ਫਰਕ ਕੀ ਹੈ ਕਰਾਹੇ ਦਾ?
ਹਾਂਜੀ, ਇਹਦਾ ਫਰਕ ਇਹ ਆਮ ਮਰ ਗਿਆ 6.5 ਫੁੱਟ ਜਾਂ 6.75 ਫੁੱਟ ਕਰਾਹਾ ਹੁੰਦਾ, ਇਹ 8 ਫੁੱਟ ਕਰਾਹਾ ਹੈ।
ਅੱਛਾ,
ਮੰਨ ਕੇ ਚੱਲ ਵੀ ਜਿਹੜਾ ਕੰਮ ਘੰਟੇ ਦਾ ਤੁਹਾਡਾ ਆਹ, ਉਹ 40-45 ਮਿੰਟਾਂ ਹੀ ਕਰਨ ਦਾ। ਦੂਜੇ ਨੰਬਰ ਤੇ ਜਿਹੜੇ ਟਰੈਕਟਰ ਦਾ, ਇਹਦਾ ਇੱਕ ਆਮ ਟਰੈਕਟਰਾਂ ਨਾਲੋਂ ਇਹਦਾ ਮੰਨ ਕੇ ਚੱਲ ਗੇਅਰਾਂ ਦੀ ਸਪੀਡ ਜ਼ਿਆਦਾ ਹੈ।
ਠੀਕ ਹੈ, ਤੁਰਦਾ ਜ਼ਿਆਦਾ ਆ।
ਹਾਂ, ਕਿਉਂਕਿ ਆਮ ਜਿਹੜੇ ਹਾਂ ਤੋਰਾ ਜ਼ਿਆਦੇ ਹੈ। ਤੋਰੇ ਜ਼ਿਆਦਾ ਕਹਿਣ ਦਾ ਭਾਵ ਵੀ ਚੌਥਾ ਟਾਪ ਸੀ ਦੂਜੇ ਅਰਜਨ ਦੇ, ਇਹਦੇ ਪੰਜਵਾਂ ਟਾਪ ਦੇਤਾ ਤੇ ਇਹਦੇ ਮੈਂ ਹਾਈ ਲੋ ਆ ਗਿਆ, ਮੀਡੀਅਮ ਆ ਗਿਆ।
ਹੂੰ
ਇਹਦੀ ਮਤਲਬ ਕਿ ਚੱਲ ਵੀ ਸਵਰਾਜ ਦੇ ਤੀਜੇ ਗੇਅਰ ਜਿੰਨੀ ਸਪੀਡ ਆ ਪੰਜਵੇਂ ਮੀਡੀਅਮ 'ਚ, ਇਹਦਾ ਟਾਪ ਗੇਅਰ ਦਿੱਤਾ ਪੰਜਵਾਂ, ਉਹਨਾਂ ਦਾ ਚੌਥਾ ਸੀ। ਇਹਦੇ ਨਾਲ ਤੋਰਾ ਵੱਧ ਗਿਆ। ਤੋਰਾ ਵਧਣ ਦੇ ਕਾਰਨ ਵੀ ਜਿਹੜਾ ਕੰਮ ਆ ਤੁਹਾਡਾ ਘੰਟੇ ਦਾ 50 ਮਿੰਟਾਂ ਦਾ ਆਟੋਮੈਟਿਕ ਹੀ ਹੋ ਗਿਆ, ਜੋ ਟਰੈਕਟਰ ਦਾ ਤੋਰਾ ਵੱਧ ਗਿਆ।
ਹੂੰ
ਦੂਜੇ ਨੰਬਰ ਤੇ ਤੁਸੀਂ ਕਰਾਹਾ 1.5 ਫੁੱਟ ਵੱਡਾ ਤੇ ਤੁਸੀਂ ਐਂ ਦੇਖ ਲਓ ਵੀ ਇਹ 1.5 ਫੁੱਟ ਥਾਂ, ਹਾਂ 1.5 ਫੁੱਟ ਆਏ ਵਾਰੀ ਫਾਂਟ ਜ਼ਿਆਦਾ, ਤੇ ਕੰਮ ਘੰਟੇ ਦਾ ਕੰਮ ਤੁਹਾਡਾ ਜੀ ਇਹ 45 ਮਿੰਟਾਂ ਦਾ ਕੰਮ ਆ ਇਹ।
ਹੂੰ 1.5 ਫੁੱਟ ਆਏ ਵੇਰੀ ਫਾਂਟ ਤੇ ਜ਼ਿਆਦਾ ਇਲਜ਼ਾਮ ਵੀ ਜਿਹਨੇ ਮੰਨ ਕੇ ਚੱਲ 10 ਘੰਟਿਆਂ ਦਾ ਕੰਮ ਆ, ਉਹਦੇ 8 'ਚ ਹੀ ਸਰ ਜੂ।
ਹਾਂ ਹਾਂ, ਉਹ 8-7 'ਚ ਹੀ ਸਰ ਜਾਣਾ। ਹਾਂ, ਤੇ ਬਾਕੀ ਜਿਹੜੇ ਆਪਣੇ ਕੰਮ ਕੀਤੇ ਵੇ, ਮੰਨ ਕੇ ਚੱਲ ਆਪਣੇ ਨਾਲ ਹੀ ਬਾਈ ਜੂਨ ਕੇ ਕਰਾਹਾ ਲੱਗਿਆ ਪਿਆ, ਤੇ ਆਪਾਂ ਅਗਲੇ ਨੂੰ ਇਹ ਕਹਿ ਦਿੰਦੇ ਆ ਵੀ ਤੁਹਾਡਾ ਜਿਹੜਾ ਪੱਖਾ ਵਣ ਜੇ 5 ਕਿੱਲੇ ਆ, 4 ਕਿੱਲੇ, 8 ਕਿੱਲੇ ਆ, ਵੱਟ ਨਹੀਂ ਪਾਉਣੀ, ਉਹ ਗੱਲ ਦੀ ਆਪਣੀ ਗਰੰਟੀ ਆ।
ਪਾਣੀ ਲੱਗੀ ਜਾਂਦਾ ਵਿਖਾ
ਭਾਵੇਂ 10 ਕਿੱਲਿਆਂ ਦਾ ਪੱਖਾ, ਬਿਨਾਂ ਵੱਟ ਤੋਂ ਪਾਣੀ ਲਾਵਾਂਗੇ।
ਠੀਕ ਆ।
ਹਾਂ, ਬਾਕੀ ਆ ਪਾਣੀ ਲੱਗਿਆ ਪਿਆ, ਤੁਸੀਂ ਇਹਦਾ ਵੀ ਪਾਉਂਦੀ ਸ਼ਾਟ ਲੈ ਲਓ ਵੀ ਇਸ ਤਰ੍ਹਾਂ ਪਾਣੀ ਇੱਕ ਲੈਵਲ ਹੋਊਗਾ।
ਜੇ ਖਰਾਬ ਹੋਊ ਤਾਂ ਦੁਬਾਰੇ ਲਵਾ ਕੇ ਦੇਵਾਂਗੇ।
ਹਾਂ, ਆ ਬਾਈਆਂ ਦੇ ਲੱਗੇ।
ਜੇ ਨਹੀਂ, ਜੇ ਵੀ ਆਹ ਜਿਵੇਂ ਹੁਣ ਪਾਣੀ ਲੱਗਿਆ ਜਮਾਂ ਬਿਲਕੁਲ ਸਹੀ ਆ ਹਨਾ, ਤੇ ਜੇ ਮੰਨ ਕੇ ਚੱਲ ਕਈ ਵਾਰੀ ਵਾਹਣ ਕਰਸੇ ਹੁੰਦੇ ਆ, ਕਈ ਵਾਹਣਾਂ ਦੀਆਂ ਨਾ ਪੌੜੀਆਂ ਉਹ ਊਂ ਨਹੀਂ ਦੱਖ ਦਿੰਦਾ।
ਹਾਂਜੀ, ਹਾਂ ਹਾਂ, ਹਾਂਜੀ, ਹਾਂ ਹਾਂ ਹਾਂ, ਪੌੜੀਆਂ, ਹਾਂ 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 ਹਾਂ, ਠੀਕ ਹੈ।
ਜਦੋਂ ਆਪਾਂ ਵੀ ਹੁਣ 5 ਕਿੱਲਿਆਂ ਦਾ ਪੱਖਾ, ਉਹ ਨਾ ਕੰਘਾਂ ਦੇ ਪਹਿਲਾਂ ਵੀ ਉਦੋਂ ਥੋੜਾ ਜਿਹਾ ਹਨਾ, ਹੁਣ ਤਾਂ ਲੋਕ ਨਹੀਂ ਇੰਨਾ ਕਹਿੰਦੇ ਕਿਉਂ ਇਹ ਸਕੀਮ ਅੱਜ ਤੋਂ 10 ਸਾਲ ਪਹਿਲਾਂ ਦੀ ਆ।
ਹਾਂਜੀ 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 ਹਾਂਜੀ,
ਉਦੋਂ ਲੋਕ ਕੀ ਕਰਦੇ ਵੀ ਜਿਵੇਂ 2 2.5 2.5 ਕਿੱਲਿਆਂ ਦੇ ਪੱਖੇ ਬਣਾ ਲਏ ਜਾਂ 2-2 ਕਿੱਲਿਆਂ ਦੇ ਬਣਾ ਲਏ, ਇੱਕ ਕਿੱਲਾ ਅੱਡ ਕੱਢਤਾ, ਤੇ ਉਹਦੇ 'ਚ ਫਿਰ ਉਹ ਇੱਕ ਪੱਧਰ ਕਰ ਦਿੰਦੇ?
ਹਾਂ ਹਾਂ ਹਾਂ, ਹੂੰ, ਹਾਂਜੀ ਹਾਂਜੀ, ਹਾਂ, ਉਹ ਵੀ ਪੱਧਰ ਕਰਦੇ। ਆਹ ਦੇਖੋ ਜੀ, ਆਹ ਆਪਣੇ ਕੋਲ 3 ਕਿੱਲੇ ਥਾਂ ਹੈ, ਇਹਦੇ ਚੋਂ ਆਹ 1 ਕਿੱਲਾ ਥਾਂ ਡਾਊਨ ਹੈ ਤੇ ਆਹ 2 ਕਿੱਲੇ ਥਾਂ ਉੱਚਾ ਹੈ।
ਹੂੰ,
ਇਹ ਨਾ ਵੀ 3 ਕਿੱਲਿਆਂ ਦਾ ਇੱਕੋ ਪਲਾਟ ਬਣਾਉਣਾ। ਆਏ ਬਾਈ ਮੂਹਰੇ ਟਰੈਕਟਰ ਲਾਤਾ ਆਪਾਂ ਖਿੱਚ ਕੇ ਲੈਵਲ ਕੱਢ ਕੇ।
ਠੀਕ ਹੈ, ਠੀਕ ਹੈ।
ਤੇ ਆਪਣੇ ਕਹਿਣ ਦਾ ਭਾਵ ਵੀ 5 ਕਿੱਲੇ ਆ, 7 ਕਿੱਲੇ ਪਾਉਂਦੀ, 10 ਕਿੱਲਿਆਂ ਦਾ ਪੱਖਾ ਹੋਵੇ ਵੀ 10 ਕਿੱਲਿਆਂ ਨੂੰ ਵੀ ਆਪਣੀ ਗਾਰੰਟੀ ਹੈ, ਬਿਨਾਂ ਵੱਟ ਪਾਏ ਤੋਂ 10 ਕਿੱਲਿਆਂ ਦਾ ਪੱਖਾ ਇੱਕੇ ਮੂੰਹ ਲੱਗੂਗਾ ਪਾਣੀ।
ਹੂੰ। ਤੇ ਜੇ ਨਹੀਂ, ਜੇ ਕੋਈ ਫਰਕ ਰਹਿ ਜਾਂਦਾ ਦੂਰੀ ਯਾਰੀ ਫਿਰ?
ਆ ਬਾਈਆਂ ਨੇ ਵੀ ਵੱਟਾਂ ਪਾ ਤੀਆਂ। ਹਾਂਜੀ, ਨਾ ਫਰਕ ਰਹੇ ਆਪਾਂ ਕੱਢਾਂਗੇ, ਪਹਿਲੀ ਗੱਲ ਤਾਂ ਰਹਿਣ ਹੀ ਨਹੀਂ ਦਿੰਦੇ ਅਸੀਂ।
ਫ੍ਰੀ ਚ?
ਹਾਂ, ਫੇਰ ਆਪਾਂ ਉਹ ਗੱਲ ਆਦੀ ਆਪਣੀ ਜ਼ਿੰਮੇਵਾਰੀ ਹੈ ਪਾਣੀ ਲਾਉਣ ਦੀ।
ਠੀਕ ਆ।
ਹਾਂ, ਆਪਣੀ ਜ਼ਿੰਮੇਵਾਰੀ ਪਾਣੀ ਲਾਉਣ ਦੀ।
ਤੇ ਬਈ ਇਹਦਾ ਕੀ ਹਿਸਾਬ ਆ ਘੰਟੇ ਦਾ?
ਘੰਟੇ ਦਾ ਤਾਂ ਉਹ ਬਾਈ ਗੁਰਦੀਪ ਸਿੰਘ ਨਾਲ ਗੱਲ ਕਰ ਲਓ ਜੀ।
ਦੱਸ ਬਈ, ਆ ਜਾ ਨੇੜੇ ਆ ਜਾ।
ਹਾਂਜੀ, ਆ ਜਾਓ ਇੱਧਰ ਆਜੋ ਤੁਸੀਂ, ਜੇ ਉਹ ਕੰਮ ਵੱਧ ਘੱਟ।
ਕੀ ਹਿਸਾਬ ਚੱਲਦਾ?
ਇਹ ਊਂ ਤਾਂ ਗੁਰਪ੍ਰੀਤ ਆਪਾਂ ਚੱਲਦਾ ਆਪਣਾ 1000 ਰੁਪਈਆ ਘੰਟਾ ਮੰਨ ਲਓ, ਵੀ ਜੇ ਅਗਲਾ ਕੋਈ 10 ਘੰਟੇ ਲਵਾਉਂਦਾ ਤਾਂ ਵੀ 7 ਘੰਟੇ ਕੰਮ ਲੱਗਦਾ ਵੀ ਉਹਨਾਂ ਬਰਾਬਰ ਕੱਢ ਦਿੰਦਾ ਤਾਂ।
ਠੀਕ ਆ, ਠੀਕ ਆ।
ਤੇ ਪਰ ਜੇ ਤੁਸੀਂ ਕੋਈ ਤੁਹਾਡੇ ਰਾਹੀਂ ਕੋਈ ਆਉਂਦਾ, ਜੇ ਦਿਹਾੜੀ ਲਵਾਉਂਦਾ 1 ਘੰਟਾ ਆਪਾਂ ਉਹਨੂੰ ਫਰੀ ਲਾ ਕੇ ਦੇਵਾਂਗੇ, ਜੇ ਕੋਈ ਤੁਹਾਡਾ ਨਾਂ ਲੈਂਦਾ ਤਾਂ ਸਾਡੇ।
ਹੂੰ, ਠੀਕ ਆ। ਤੇ ਜੇ ਸਾਡੀ ਵੀਡੀਓ ਵੇਖ ਕੇ ਕੋਈ ਹੋਰ ਅਦਰ ਜ਼ਿਲ੍ਹਿਆਂ ਚੋਂ ਜਾਂ ਕਿਵੇਂ ਕਈ ਵਾਰੀ ਰਾਜਸਥਾਨ ਦੇ ਆਪਣੇ ਨਾਲ ਬਾਰਡਰ ਆ ਗਿਆ ਰਾਜਸਥਾਨ ਦਾ, ਉੱਥੋਂ ਇਕੱਠਾ 5-4 ਦਿਨਾਂ ਦਾ ਕੰਮ ਮਿਲਦਾ, ਉੱਥੇ ਤੁਸੀਂ ਜਾਓਗੇ?
ਉੱਥੇ ਜਾਵਾਂਗੇ ਅਸੀਂ, ਜਾਵਾਂਗੇ, ਕੰਮ ਕਰਾਵਾਂਗੇ, ਕੋਈ ਗੱਲ
ਠੀਕ, ਠੀਕ ਆ। ਤੇ ਇੱਕ ਜਿਵੇਂ ਹੁਣ ਆਪਣੇ ਜਾਂ ਛੱਤੇਆਣਾ ਨੇੜੇ ਨੇੜੇ 20-25 ਕਿਲੋਮੀਟਰ ਆ ਹਨਾ, ਉੱਥੇ ਹੋਰ ਨਾਲ ਕੀ ਡਿਸਕਾਊਂਟ, ਪਨੀਰੀ ਵਾਲਾ ਥਾਂ ਫ੍ਰੀ ਕੱਢ ਦਿਓਗੇ?
ਹਾਂ, ਉਹ ਫਰੀ ਕੱਢ ਦਾਂਗੇ ਆਪਾਂ। ਹਾਂ, ਕੱਢ ਦਾਂਗੇ।
ਕੱਢ ਦਿਓਗੇ ਫ੍ਰੀ? ਠੀਕ ਆ। ਤੇ ਜਿਹੜੀ ਨਾਲ ਇੱਕ ਮੂੰਗੀ ਬੀਜਣ ਵਾਲੀ ਮਸ਼ੀਨ ਲੈ ਕੇ ਆਏ ਆ ਤੁਸੀਂ, ਉਹਦਾ ਕੀ ਡਿਫਰੈਂਟ ਆ ਫਿਰ?
ਹਾਂ, ਉਹ ਮੂੰਗੀ ਵਾਲੀ ਉਹ ਮਸ਼ੀਨ ਆ ਜਿਹੜੀ ਆਪਣੇ ਕੋਲੇ ਆ, ਆਪਣੇ ਕੋਲੇ ਮੱਕੀ ਖੜੀ ਹੈ ਬੀਜੀ ਆਪਾਂ ਵੀ, ਉਹ 16 ਚੀਜ਼ਾਂ ਬੀਜਦੀ ਆ, ਮੂੰਗੀ ਵੀ ਬੀਜਦੀ ਆ ਤੇ ਮੱਕੀ ਵੀ ਤੇ ਗਵਾਰੀ ਵੀ।
ਹੂੰ, ਅੱਛਾ।
ਹੁਣ ਜਿਹੜੀਆਂ ਹੁਣ ਚੱਲ ਰਹੀ ਸਰੋਂ ਵੀ ਬੀਜਦੀ ਆ ਤੇ ਕਣਕ ਵੀ ਬੀਜਦੀ ਆ ਜਿਹੜੀ 16 ਕਿੱਲੋ ਪਊਗੀ ਕਿੱਲੋ ਦੀ, ਕਿੱਲੇ ਦੀ ਮੰਨ ਲਾ, ਉਹ ਵੀ ਹੈਗੀ ਹੈ।
ਤੇ ਸਰੋਂ, ਹਰੇਕ ਚੀਜ਼ ਹੀ ਵੀ। ਅੱਛਾ।
ਤੇ ਇਹ ਆਪਣੀ ਬੀਜੀ ਹੈ ਜਿਹੜੀ ਆਪਣਾ ਟਰਾਇਲ ਲੱਗਿਆ ਖੜਾ ਕੋਲੇ ਹੀ ਵੀ ਆਪਾਂ ਬੀਜੀ ਹੈ, ਮਾੜੀ ਜਿਹੀ ਵਿਖਾ ਲਿਓ ਤੁਸੀਂ, ਆਹ ਆਪਣੇ ਕੋਲੇ ਖੜੀ ਆ।
ਹੂੰ,
ਤੇ ਇੱਕ ਆਪਾਂ ਲਿਆਏ ਆ ਵੀ ਝੋਨੇ ਵਾਲੀ ਮਸ਼ੀਨ ਆ।
ਅੱਛਾ, DSR ਜਿਹੜੀ ਵੱਜਦੀ ਹੈ।
ਹਾਂ, ਉਹ ਮਤਲਬ 5 ਇੰਚ ਤੇ ਮਤਲਬ ਦਾਣੇ ਸਿੱਟੂਗੀ, 7 ਤੇ ਸਿੱਟੂਗੀ, 9 ਤੇ ਸਿੱਟੂ, 11 ਤੇ ਸਿੱਟੂਗੀ। ਉਹਦੇ 4 ਟਰਾਇਲ ਹੈ ਤੇ ਮਸ਼ੀਨ ਉਹ ਨਵੀਂ ਤਕਨੀਕ ਦੀ ਆਈ ਆ, ਹੁਣ ਹੀ ਆਈ ਆ, ਉਹ ਵੀ ਆਪਣੀ ਗਾਰੰਟੀ ਹੈ ਵੀ ਜੇ
ਠੀਕ ਹੈ, ਠੀਕ। ਉਹਦਾ ਕੀ ਹਿਸਾਬ ਆ ਬਿਜਾਈ ਦਾ ਕਿੱਲੇ ਦਾ?
ਉਹਦਾ ਵੀ ਊਂ ਤਾਂ 1500 ਰੁਪਇਆ ਚੱਲ ਰਿਹਾ ਜੀ, ਜੇ ਕੋਈ ਜ਼ਿਆਦਾ ਕੰਮ ਦੇਊਗਾ ਤਾਂ ਉਹੋ ਜਿਹਾ ਉਹਦਾ ਕੋਈ ਆਪਾਂ ਮਾਨ ਤਾਨ ਬੰਦੇ ਦਾ ਕਰਾਂਗੇ।
ਹੂੰ।
ਉਹ ਵੀ ਤੁਹਾਡੀ ਕੋਈ ਵੀਡੀਓ ਵੇਖ ਕੇ ਸਾਡੇ ਨਾਲ ਕੋਈ ਕੰਸਰਨ ਕਰਦਾ।
ਤੇ ਜਿਹੜੀ ਦੂਜੀ ਆਹ ਮੱਕੀ ਮੂੰਗੀ ਬੀਜਦੀ ਹੈ ਜਾਂ ਗਵਾਰੀ, ਇਹਦਾ ਫਿਰ ਕੀ ਚੱਲਦਾ ਘੰਟੇ ਦਾ ਹਿਸਾਬ?
ਹਾਂਜੀ, ਇਹਦਾ ਊਂ ਘੰਟੇ ਦਾ ਨਹੀਂ, ਇਹਦਾ ਕਿੱਲੇ ਦਾ 1500 ਚੱਲਦਾ, ਪਰ ਆਪਾਂ 1300 ਰੁਪਏ ਲੈਂਦੇ ਉਹਨਾਂ ਕੋਲ।
1300 ਲੈਂਦੇ ਆ।
ਹਾਂ
ਤੇ ਹੁਣ ਜਿਵੇਂ ਰਾਜਸਥਾਨ ਏਰੀਏ 'ਚ ਗਵਾਰੀ ਦਾ ਜਾਂ ਮੂੰਗੀ ਦਾ ਕੱਸ ਪੈਣਾ, ਤੇ ਉਧਰ ਬਿੱਡਾਂ ਤੇ ਮੂੰਗੀ ਤੇ ਗਵਾਰੀ ਬਹੁਤ ਬੀਜਣਗੇ ਐਤਕੀ, ਕਿਉਂਕਿ ਪਿਛਲੇ ਸਾਲ ਉਧਰ ਨਰਮਾ ਨਹੀਂ ਹੋਇਆ।
ਹਾਂ, ਹੂੰ ਹੂੰ
ਤੇ ਰਾਜਸਥਾਨ ਏਰੀਏ 'ਚ ਤੁਸੀਂ ਜੇ ਤੁਹਾਨੂੰ ਇਕੱਠਾ ਬੰਦਾ ਬੁਲਾਵੇ ਤੇ ਜਾ ਵੜੋਗੇ?
ਜਾ ਵੜਾਂਗੇ, ਜਾ ਵੜਾਂਗੇ। ਦੋ ਡਰਾਈਵਰ ਹੈਗੇ ਆ ਸਾਡੇ ਕੋਲੇ, ਬਾਈ ਲੱਖਾ ਖੜਾ, ਇੱਕ ਮੁੰਡਾ ਗੁਰਮੀਤ ਖੜਾ, ਦੋ ਟਰੈਕਟਰ ਆਪਣੇ ਕੋਲੇ, ਤਿੰਨ, ਜਾ ਵੜਾਂਗੇ ਆਪਾਂ, ਕੱਢਾਂਗੇ ਟਾਈਮ।
ਠੀਕ ਹੈ, ਠੀਕ ਆ। ਨਾਲ ਕਿਰਾਹਾ ਵੀ ਲੈ ਜਾਓਗੇ ਉੱਥੇ?
ਹਾਂ, ਕਿਰਾਇਆ ਵੀ ਲੈ ਜਾਂਗੇ, ਜੋ ਵੀ ਉਹ ਕਹਿਣਗੇ। ਜੇ 3 ਦਿਨਾਂ ਦਾ 4 ਦਿਨਾਂ ਦਾ ਕੰਮ ਆ, ਫਿਰ ਅਸੀਂ ਉਹ ਜਿਹੇ ਹਿਸਾਬ ਨਾਲ ਆਪਦਾ ਅਰੇਂਜਮੈਂਟ ਕਰਕੇ ਲੈ ਜਾਂਗੇ। ਸੰਦੇ ਆਪਣੇ ਕੋਲੇ ਸਾਰੇ ਆ, ਰੂਟਾਵੇਟਰ ਵੀ ਹੈਗਾ ਆਪਣੇ ਕੋਲੇ।
ਠੀਕ, ਠੀਕ ਆ।
ਹਾਂ
ਜਾਣੀ ਉਹ ਗਾਂਹ ਵਾਲੇ ਬੰਦੇ ਦੀ ਇੰਨੀ ਪੇਮੈਂਟ ਦੀ ਜ਼ਿੰਮੇਵਾਰੀ ਹੋਊਗੀ, ਤੇ ਸੰਦ ਕਿਰਾਏ ਵਾਲੇ ਸਾਰੇ ਤਕਰੀਬਨ A to Z ਰੈਡੀ ਆ।
ਹਾਂ, ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਹਾਂ, ਸੰਦ ਸਾਰੇ ਹੈਗੇ ਆਪਣੇ ਕੋਲ, ਸਾਰੇ ਹੈਗੇ ਆਪਣੇ ਕੋਲ, ਸਾਰੇ ਹੈਗੇ ਸੰਦ ਆਪਣੇ ਕੋਲ।
ਠੀਕ ਹੈ ਜੀ। ਲੈ ਵੀ ਮਿੱਤਰੋ, ਜੇ ਕਿਸੇ ਭਰਾ ਨੇ ਕਿਰਾਹਾ ਲਵਾਉਣਾ, ਠੀਕ ਆ, ਜਾਂ ਮੂੰਗੀ ਦੀ ਬਿਜਾਈ ਕਰਾਉਣੀ ਆ, ਗਵਾਰੀ ਦੀ ਬਿਜਾਈ ਕਰਾਉਣੀ ਆ, ਝੋਨੇ ਦੀ ਸਿੱਧੀ ਬਿਜਾਈ ਕਰਾਉਣੀ ਆ, ਤਾਂ ਤੁਸੀਂ ਬਾਈ ਦਾ ਚੱਲਦੀ ਵੀਡੀਓ 'ਚ ਆਪਾਂ ਨੰਬਰ ਦੇਵਾਂਗੇ, ਇਹਨਾਂ ਨਾਲ ਬਾਈਆਂ ਨਾਲ ਸੰਪਰਕ ਕਰ ਲਿਓ। ਪਿੰਡ ਛੱਤੇਆਣਾ, ਪਰ ਇਹਨਾਂ ਦੀ ਜਿਹੜੀ ਸਰਵਿਸ ਆ ਉਹ ਪੰਜਾਬ, ਰਾਜਸਥਾਨ ਤੇ ਨਾਲ ਜਾਂ ਹਰਿਆਣੇ ਦੇ ਜਿਹੜੇ ਕੁਛ ਨਾਲ ਲੱਗਦਾ ਇਲਾਕਾ, ਉੱਥੇ ਇਹ ਬਾਈ ਪਹੁੰਚ ਕਰਨਗੇ ਆਪਦੇ ਸੰਦਾਂ ਦੀ। ਹਾਂ, ਇੱਕ ਗੱਲ ਧਿਆਨ ਰੱਖਿਓ ਬਾਈ ਬਣ ਕੇ ਵੀ ਕੰਮ ਘੱਟੋ ਘੱਟ 4 ਤੋਂ 5 ਦਿਨਾਂ ਦਾ ਹੋਵੇ, ਕਿਉਂਕਿ ਇੰਨੀ ਵਾਟ ਬਾਈ ਸੰਦਾਂ ਤੇ ਘੱਟੋ ਘੱਟ 50-60 ਲੱਖ ਰੁਪਈਆ ਲੱਗਿਆ, ਇੰਨੀ ਵਾਟ ਸੰਦੇ ਇੰਨੇ ਲਿਜਾਣੇ ਬਹੁਤ ਔਖੇ ਹੁੰਦੇ ਆ। ਤੇ ਪੇਮੈਂਟ ਦੀ ਬਾਈ ਕਹਿੰਦੇ ਵੀ ਜਿਹੜੀ ਗਾਂਹ ਵਾਲੀ ਜ਼ਿੰਮੇਵਾਰੀ ਉਹ ਇੱਕ ਧਿਰ ਦੀ ਹੋਊ, ਜਿਹੜਾ ਬੰਦਾ ਸਾਨੂੰ ਫੋਨ ਕਰਕੇ ਸੱਦੂਗਾ। ਵੀਡੀਓ ਨੂੰ ਬਾਈ ਜੀ ਤੁਸੀਂ ਵੱਧ ਤੋਂ ਵੱਧ ਕਰ ਦਿਓ ਲਾਈਕ, ਸ਼ੇਅਰ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ ਜੀ।